ਹਾਂਜੀ ਤੁਹਾਡਾ ਨਾਮ ਦੱਸੋ ਅੱਜ ਜਿਹੜਾ ਕੀ ਸਿਫਰ ਕਰਨ ਪਰਸਾ ਦੇ ਕੋਲ ਪਾਇਗ ਨੇ ਸੀ ਕਿ ਆ ਜੀ ਨੂੰ ਵੀ ਆ ਰਿਹਾ ਹੱਥ ਤੇ ਕੀ ਨਾਮ ਹੈ ਅ ਮੈਂ ਹਾਂ ਜੀ ਕਰਨਲ ਐਮ ਐਸ ਪੋਨੀਆ ਸਤ ਸਿਕ ਦਾ ਕਮਾਂਡਿੰਗ ਆਫਸਰ ਰਹਾ ਮੈਂ ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ 1963 ਦੇ ਵਿੱਚ ਐਜ਼ ਅ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ ਤੇ ਅਫਸਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਲੈਫਟ ਹੈਂਡ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਹਾ ਅਤੇ 1965 ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇਂਸਟ ਜਿੱਤ ਪ੍ਰਾਪਤ ਕੀਤੀ ਉਸ ਦੇ ਵਿੱਚ ਮੈਂ ਹਿੱਸਾ ਲਿਆ ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਐ ਨੇ ਸੁਆਗ ਪ੍ਰਾਪਤ ਹੋਏ ਨੇ ਥਾਂ ਥਾਂ ਦੇ ਜਗਾ ਜਗਾ ਦੇ ਉੱਪਰ ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ ਹੁਣ ਵੀ ਕਹਿੰਦਾ ਰਹਿਣਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੋ ਗਰੀਬ ਕਰੋੜ ਪਰੇ ਸਾਡੇ ਵਰਗੇ ਤਾਂ ਬਹੁਤ ਹੋਉਂਦੇ ਨੇ ਤੇ ਸੁਆਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਾਹਿਬਾਨ ਹੁੰਦੇ ਆ ਸਭ ਨੇ ਆਪਣਾ ਆਪਣਾ ਕੰਮ ਕੀਤਾ ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਦੇ ਨਾਲ 1963 ਤੋਂ ਤੇ ਇਹਨਾਂ ਦੇ ਕਰਕੇ ਅਸੀਂ ਤੁਰੇ ਫਿਰਦੇ ਆ ਛਾਤੀ ਚੌੜੀ ਕਰਕੇ ਉਸ ਸਮੇਂ ਦੀ ਗੱਲ ਕਰੀ ਤਾਂ ਦੇਸ਼ ਭਗਤ ਤੇ ਜਬਸੇ ਅੱਜ ਕੱਲ ਦੇ ਨੌਜਵਾਨਾਂ ਦੀ ਦੇਖਦੇ ਹੋ ਅੱਜ ਕੱਲ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਉਤਸ਼ਾਹ ਹੋਏਗਾ ਉਸ ਤਰ੍ਹਾਂ ਦੀ ਜੋਸ਼ ਹੈ ਉਸ ਤਰ੍ਹਾਂ ਦੇ ਤਰੀਕਾ ਹੈ ਲੇਕਿਨ ਅੱਜ ਕੱਲ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੁਣ ਇਹ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ ਜਨਰੇਸ਼ਨਾਂ ਨੇ ਉਹਨਾਂ ਦੇ ਗੈਪ ਨੇ ਹਰ ਇਸ ਗੋ ਮੇਰੇ ਬੱਚੇ ਹੋਰ ਤਰ੍ਹਾਂ ਸੀ ਮੇਰੇ ਪੋਤੇ ਹੋਰ ਤਰ੍ਹਾਂ ਆ ਜੈਨਜ਼ੀ ਜਿਨਾਂ ਨੂੰ ਕਹਿੰਦੇ ਆ ਹੁਣ ਜੇ ਜਿਸ ਤਰ੍ਹਾਂ ਜੈਨਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ ਵਧੀਆ ਕੰਮ ਕਰਦੇ ਆ ਉਸ ਤਰੀਕੇ ਕੰਮ ਕਰਦੇ ਆ ਮਿਲਦੇ ਆ ਵੀ ਸਾਰਿਆਂ ਨੂੰ ਜਜ਼ੋਸ਼ ਉਹ ਨਹੀਂ ਹੈ ਭਰਤੀ ਲਈ ਨੌਜਵਾਨ ਘੱਟ ਜਾਂਦੇ ਨੇ ਜਿੱਦਕੇ ਪਹਿਲਾਂ ਦੇਖਿਆ ਨੇ ਕਿ ਭਰਤੀ ਲਈ ਲੋੜ ਲੱਗੀ ਨਹੀਂ ਸੀ ਨੌਜਵਾਨਾਂ ਦੀ ਪੇਡ ਹੁੰਦੀ ਸੀ ਪਰ ਹੁਣ ਨੌਜਵਾਨ ਘੱਟ ਕੇ ਨੇ ਹੁਣ ਬਾਹਰ ਦੇ ਦੇਸ਼ਾਂ ਨੂੰ ਭੱਜ ਰਹੇ ਇਹ ਬੜਾ ਔਖਾ ਇਹਦਾ ਸਵਾਲ ਤੁਸੀਂ ਪੁੱਛ ਲਿਆ ਤੇ ਮੈਂ ਤਾਂ ਇਹ ਕਹਾਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ ਅਫਸਰ ਨੂੰ ਆਪਣੀ ਜਗ੍ਹਾ ਜਵਾਨ ਨੂੰ ਆਪਣੀ ਜਗ੍ਹਾ ਉਹ ਉੱਥੇ ਪਹੁੰਚ ਜਾਂਦਾ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੇ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ ਬਹੁਤ ਅੱਛਾ ਕੰਮ ਕਰਨਾ ਚਾਹੀਦਾ ਇਹ ਜਵਾਬ ਮੈਂ ਅਮੇਰ ਗੌਰਵੀ ਕਰਵਾ ਦਿੰਦਾ ਕਿ ਆਪਣੀ ਆਪਣੀ ਸੋਚ ਹੈ ਮੈਂ ਕਦੇ ਵੀ ਇਹ ਨਹੀਂ ਖਾਂਗਾ ਕਿ ਜਿਹੜੇ ਨਵੇਂ ਨੇ ਉਹ ਮਾੜੇ ਨੇ ਬਹੁਤ ਅੱਛੇ ਨੇ ਆਪਣੇ ਜ਼ਮਾਨੇ ਦੇ ਮੁਤਾਬਕ ਬੜੀ ਵਧੀਆ ਨੇ ਤੇ ਚੜ੍ਹਦੀ ਕਲਾ ਦੀ ਕੀ ਨਾਮ ਹੈ ਅੱਜ ਸ਼੍ਰੀ ਖਨ ਪਰਸਦ ਕੋਲ ਪਏ ਨੇ ਜੀ ਸ਼੍ਰੀ ਮੈਂ ਕੈਪਟਨ ਦਰਬਾਰਾ ਸਿੰਘ ਜੀ ਇਹ ਅਸੀਂ ਸ਼ਹੀਦਾਂ ਬਣਾਉਣੇ ਆ ਸਾਨੂੰ 965 ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ ਉਹਨਾਂ ਦਾ ਦਿਨ ਅਸੀਂ ਮਨਾਉਣੇ ਆ ਬੜੇ ਫਕਰ ਨਾਲ ਮਨਾਉਣੇ ਆ ਸਾਰੇ ਸਾਡੇ ਅਫਸਰ ਸਾਹਿਬਾਨ ਜੀਐਸਓ ਸਾਹਿਬਾਨ ਤੇ ਜਵਾਨ ਸਭ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਇਸ ਤਰ੍ਹਾਂ ਮਿਲੋਗੇ ਇੱਕ ਤੋਂ ਹੀ ਸਵਾਲ ਪੁੱਛਿਆ ਜਿਹੜਾ ਭਰਤੀ ਘਟ ਹੋ ਰਹੀ ਜਵਾਨ ਉਹਦਾ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਅਗਨੀ ਵੀ ਸਕੀਮ ਕੀਤੀ ਸ਼ੁਰੂ ਗਵਰਨਮੈਂਟ ਨੇ ਇਹ ਬੰਦੋੜੀ ਚੀਜ਼ ਦੀ ਤੇ ਉਹਦੀ ਵਜ੍ਹਾ ਨਾਲ ਸਾਡੀ ਰੈਜਿਮੈਂਟ ਦੇ ਵਿੱਚ ਜਵਾਨ ਬਹੁਤ ਘਟ ਗਏ ਸਾਕ ਬੜੀ ਘਟਿਆ ਸਾਨੂੰ ਪਤਾ ਲੱਗਦਾ ਇਹਨਾਂ ਗੱਲਾਂ ਦਾ ਤੇ ਇਹ ਅਸੀਂ ਫੇਰ ਰਿਕਵੈਸਟ ਕਰਾਂਗੇ ਗਵਰਨਮੈਂਟ ਨੂੰ ਇਸ ਟੀਮ ਬੰਦਰ ਲੰਸੀ ਦੀ ਜਿਤਨਾ ਪਹਿਲਾਂ ਭਤੀ ਹੁੰਦੇ ਉਸ ਤਰ੍ਹਾਂ ਪੂਰੀ ਨੌਕਰੀ ਕਰਕੇ ਹੋ ਫੇਰੀ ਭਤੀ ਹੋਗੇ ਲੋਕ ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਭਰੀ ਹੈ ਕਿੰਨੇ ਪਰਿਵਾਰਾਂ ਨੇ ਜੀ ਆ ਕੇ ਕਾਟਣਾ ਕਾਫੀ ਤਕਰੀਬਨ 200 250 ਹੋਣਾ 250 ਵੱਧ ਹੋ ਗਿਆ ਪਰਿਵਾਰ ਪਹਿਲੀ ਵਾਰੀ ਕਰਾਇਆ ਸਮਝੋ ਪਹਿਲਾਂ ਵੀ ਇਸ ਤੋਂ ਮਿਲਿਆ ਇਹ ਪਹਿਲਾਂ ਵੀ ਕਰਦੇ ਹਾਂ ਹਰ ਸਾਲ ਪਰ ਕਿ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਦੇ ਕਿ ਇੱਥੇ ਕਰਾਇਆ ਸੀ ਪਹਿਲਾਂ ਕਿੱਥੇ ਕਰਦੇ ਪਹਿਲਾਂ ਅਸੀਂ ਕੋਈ ਕਿਸੇ ਡਿਸਟ੍ਰਿਕਟ ਕੋਲ ਨਹੀਂ ਕੋਈ ਕਿਤੇ ਸਾਰੇ ਇਕੱਠੇ ਹੋ ਕੇ ਹਾਂਜੀ ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਹੋਰ ਰੱਖਾ ਬਹੁਤ ਜ਼ਿਆਦਾ ਅਸੀਂ ਕੋਈ 40-40 ਸਾਲ ਤੋਂ ਜਿਹੜੇ ਨਹੀਂ ਮਿਲੇ ਉਹ ਵੀ ਹੀ ਮਿਲ ਪਨੇ ਜੀ ਹਾਂ ਇਹ ਤਾਂ ਕੰਮ ਛੱਡੇ ਆ ਕਿਹਦੀ ਫੌਜੀ ਬੰਦੇ ਆ ਸਾਡੇ ਸਾਰੇ ਤੋਂ ਵਧੀਆ ਜੀ ਸਾਡੀ ਅਸਲੀ ਜ਼ਿੰਦਗੀ ਹੁੰਦੀ ਅਸੀਂ ਬਹੁਤ ਇਕੱਟੀ ਆ ਉਹਦੇ ਕਰਕੇ ਅਸੀਂ ਹਰ ਕਿਸ ਨੂੰ ਮਿਲਣਾ ਚਾਹੁੰਦੇ ਸਾਡਾ ਦਿਲੋਂ ਪਿਆਰ ਹੈ ਕਿਉਂਕਿ ਅਸੀਂ ਜਦੋਂ ਕੋਈ ਜਖਮੀ ਹੁੰਦਾ ਜਵਾਨ ਉਹਨੂੰ ਵੀ ਹੀ ਚੁੱਕ ਕੇ ਆਵਲੇ ਹੋਣੇ ਵੀ ਨਹੀਂ ਸਾਡਾ ਆਪਣਾ ਭਰਾ ਰੂਹ ਲੈ ਕੇ ਜਾਂਦਾ ਕਿਸੇ ਜੋਹੀ ਨਾਲ ਇਹ ਚੱਲਦੀ ਆ ਕਿ ਨਹੀਂ ਹਰ ਸਾਲ ਪਰਮ ਇੱਥੇ ਕਰਵਾਇਆ ਜਾਂਦਾ ਹੈ ਸ਼੍ਰੀ ਕ੍ਰਿਸ਼ਨਾਪਤ ਸਿੰਘ ਦੇਖੋ ਪ੍ਰਮਾਤਮਾ ਦੀ ਵਾਰਤੀ ਗੱਲ ਆ ਕਿੱਥੇ ਕਿੱਥੇ ਕਾਰੇ ਸੰਗਤ ਦੇ ਨਾਲ ਮਿਲ ਕੇ ਜਿਤਨਾ ਉਹ ਕਿਆ ਕਰਨਗੇ ਉਨਾਂ ਕਰਾਉਣਾ ਹੈ ਕਰਾਉਣਾ ਹੈ ਹਰ ਸਾਲ ਕਰਾਉਣਾ ਹਾਂ ਜੀ ਤੁਸੀਂ ਬੈਠ ਦੀ ਜੰਗ ਲੜੀ ਆ ਅੰਤ ਯਾਰਾ ਤੁਹਾਨੂੰ ਹੈ ਦੇਖਿਆ ਵੀ ਹੈ ਔਰ ਝੰਗ ਵੀ ਖੁਦ ਆਪ ਲੜੀਏ ਕੀ ਕਹਿਣਾ ਚਾਹੋ ਇਸ ਤਰ੍ਹਾਂ ਕਿਹੜਾ ਮਾਹੌਲ ਸੀ ਜਦੋਂ ਨੇ ਕੈਪਟਨ ਹਰਜੀਤ ਸਿੰਘ 76 ਜਿਹੜੀ ਉਹ ਪੀਐਲਜੀ ਲੜਾਈ ਹੋਈ ਹੈ ਉਸ ਵੇਲੇ ਮੈਂ ਸਿਪਾਈ ਸੀ ਮੈਂ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਈ ਸੀਗਾ ਸਾਰੀ ਲੜਾਈ ਜਿਹੜੀ ਹੈ ਉਹ ਲੜੀਆ ਔਰ ਅੱਖਾਂ ਨਾਲ ਦੇਖੀ ਹੈ ਦੁਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਇਹ ਪਹਿਲਾ ਹਮਲਾ ਇੱਕ ਬਰਗੇਡ ਦਾ ਕੀਤਾ ਹੈ ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਆਂ ਤੋਂ ਵੱਡਾ ਹਮਲਾ ਨਹੀਂ ਕੀਤਾ ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਦਦ ਕੁਰਬਾਨੀਆਂ ਦੇਣੀਆਂ ਪਈਆਂ ਜਿਹੜੇ ਸਾਡੇ ਸਾਥੀ ਉਹ ਸੰੜਾਈ ਵਿੱਚ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੇ ਸੈਵਨ ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਕਾਲਤਰ ਸਾਹਿਬ ਤੇ ਖੰਡ ਪਾਠ ਸਾਹਿਬ ਆਰੰਭ ਕਰਵਾਏ ਸੀ ਜਿਨ੍ਹਾਂ ਦੇ ਅੱਜ ਭੋਗ ਪਏ ਨੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ 60 ਸਾਲ 65 ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ 60 ਸਾਲਾਂ ਬਾਅਦ ਸਾਨੂੰ ਸ੍ਰੀ ਹਰਮੰਦਰ ਸਾਹਿਬ ਵਿਖੇ ਸ੍ਰੀ ਖੰਡ ਪਾਠ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ 71 ਕਿਹੜੀ ਲੜਾਈਆਂ ਤੁਸੀਂ ਸਾਰੇ ਨੇ ਇਹ ਲੜੀਆਂ ਜਿਹੜੇ ਪਾਈ ਹੋਈ ਨਹੀਂ ਸਾਰੇ ਨਹੀਂ 65 ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ ਉਹ ਲਗਭਗ 10ਕ ਜਾਣੇ ਪਹੁੰਚੇ ਨੇ ਇੱਥੇ ਬਾਕੀ 71 ਦੀ ਲੜਾਈ ਵਾਲੇ ਜਿਹੜੇ ਆ ਉਹ ਹੋਰ ਜ਼ਿਆਦਾ ਨੇ 71 ਦੀ ਲੜਾਈ 6 ਸਾਲ ਬਾਅਦ ਹੋਈ ਹੈ ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਪਰਖੀ ਹੋਏ ਨੇ ਉਹ ਅੱਜ ਜਿਹੜੇ ਹਾਜ਼ਰ ਹੋਏ ਉਹਨਾਂ ਦੀ ਗਿਣਤੀ ਜ਼ਿਆਦਾ ਹੈ